ਅੱਜ ਭਵਾਨੀਗੜ੍ਹ ਪੁਲਿਸ ਨੂੰ ਮਿਲੀ ਇੱਕ ਵੱਡੀ ਸਫਲਤਾ। B M W ਕਾਰ ਸਮੇਤ ਸਾਢੇ ਦਸ ਗ੍ਰਾਮ ਹੈਰੋਇਨ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਭਵਾਨੀਗੜ੍ਹ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ B M W ਕਾਰ ਤੇ ਦਸ ਗ੍ਰਾਮ ਹੈਰੋਇਨ ਸਮੇਤ ਕਾਬੂ ਕਰ ਲਿਆ। ਥਾਣਾ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਜਦੋਂ ਬੀਤੀ ਰਾਤ ਨੌਂ ਵੱਜ ਕੇ ਵੀਹ ਮਿੰਟ ਦੇ ਕਰੀਬ ਬਖੋਪੀਰ ਆਲੋ ਅਰਖ ਗਸ਼ਤ ਕਰਨ ਜਾ ਰਹੇ ਤਾਂ ਬ- ਬਖੋਪੀਰ ਦੇ ਪੁਆਇੰਟ ਸਾਹਮਣੇ ਇੱਕ ਕਾਰ C H zero ਇੱਕ P B ਚੌਂਤੀ ਡ- ਰੰਗ ਡਾਰਕ ਬਲੂ ਨੂੰ ਰੋਕਣ ਦਾ ਇਸ਼ਾਰਾ ਕੀਤਾ। ਜਦੋਂ ਕਾਰ ਚਾਲਕ ਨੇ ਇੱਕਦਮ ਗੱਡੀ ਨੂੰ ਵਾਪਸ ਮੋੜਨ ਦੀ ਕੋਸ਼ਿਸ਼ ਕੀਤੀ ਤਾਂ ਗੱਡੀ ਬੰਦ ਹੋ ਗਈ, ਜਿਸ ਨੂੰ ਪੁਲਿਸ ਕਰਮਚਾਰੀਆਂ ਸਮੇਤ ਐਸਐਚਓ ਨੇ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਹੈ ਕਬਜ਼ੇ ਦੌਰਾਨ ਉਹ ਗੱਡੀ ਦੀ ਤਲਾਸ਼ੀ ਲਈ ਗਈ। ਤਲਾਸ਼ੀ ਦੌਰਾਨ ਇਸ ਵਿੱਚੋਂ ਇੱਕ ਲਿਫਾਫੀ ਪਾਰਦਰਸ਼ੀ ਮੋਮੀ ਕਾਗਜ਼ ਮਿਲਿਆ, ਜਿਸ ਵਿੱਚ ਚਿੱਟਾ ਹੈਰੋਇਨ ਸਾਫ਼ ਦਿਖਾਈ ਦੇ ਰਿਹਾ ਸੀ। ਇਸ ਗੱਡੀ ਤੇ ਇੱਕ ਭਾਰਤੀ ਜਨਤਾ ਪਾਰਟੀ ਦੀ ਬੀਜੇਪੀ ਦੀ ਝੰਡੀ ਲੱਗੀ ਹੋਈ ਹੈ। ਇਸ ਬਾਰੇ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਦੌਰਾਨ ਐਸਐਚਓ ਨੇ ਦੱਸਿਆ, ਹੋਰ ਵੀ ਜਾਣਕਾਰੀ ਮਿਲੀ ਤਾਂ ਤੁਹਾਡੇ ਵ- ਅੱਗੇ ਸਾਂਝੀ ਕੀਤੀ ਜਾਏਗੀ। ਰਿਪੋਰਟਰ ਰਾਜਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਰ, ਕੀ ਮਸਲਾ ਹੈਗਾ ਭਵਾਨੀਗੜ੍ਹ ਜਿਹੜੇ ਬੰਦੇ ਫੜੇ ਸੀਗੇ?
ਇਹ ਰਾ- ਰਾਤ ਮ- ਜਿਹੜੀ ਹੈਗੀ ਮਾਣਯੋਗ ਪੰਜਾਬ ਸਰਕਾਰ ਅਤੇ ਮਾਣਯੋਗ ਸਾਡੇ ਡੀਜੀਪੀ ਸਾਹਿਬ ਵੱਲੋਂ ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਆ। ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਇਸ ਦੇ ਸੰਬੰਧ ਵਿੱਚ ਰਾਤ ਅ, ਗਸ਼ਤ ਪਾਰਟੀ ਤੇ ਮੈਂ ਹਾਜ਼ਰ ਸੀਗਾ ਤੇ ਜਦੋਂ ਬਖੋਪੀਰ ਰੋਡ ਤੇ, ਠੀਕ ਆ, ਆਪਣਾ ਟੀ ਪੁਆਇੰਟ ਪੈਂਦਾ ਆਲੋ ਅਰਕ ਦੇ ਕੋਲ, ਉੱਥੇ ਪੁੱਜੇ ਤਾਂ ਇੱਕ ਗੱਡੀ ਜਿਹੜੀ ਹੈਗੀ ਆ ਪਿੰਡ ਆਲੋ ਅਰਕ ਵੱਲੋਂ ਸੀ ਐਚ ਨੰਬਰ ਜਿਹੜੀ ਹੈਗੀ ਦੀ ਅ, ਗੱਡੀ ਆਉਂਦੀ ਦਿਖਾਈ ਦਿੱਤੀ, ਜਿਸ ਨੂੰ ਰੋਕ ਕੇ ਚੈੱਕ ਕੀਤਾ। ਜਿਹਦੇ ਵਿੱਚ ਤਿੰਨ ਨੌਜਵਾਨ ਸੀਗੇ, ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਜਿਨ੍ਹਾਂ ਪਾਸੋਂ ਦਸ ਸਾਢੇ ਦਸ ਗ੍ਰਾਮ ਜਿਹੜੀ ਹੈਰਨ ਨੂੰ ਜਿਹੜਾ ਬਰੈਕਟ ਚਿੱਟਾ ਆਪਾਂ ਕਹਿੰਦੇ ਆ, ਉਦੋਂ ਰਿਕਵਰ ਹੋਇਆ। ਜਿਹੜੇ ਬੰਦੇ ਨੇਗੇ ਇਹ ਆਪਣੇ ਇੱਕ ਮੁੰਡਾ ਇੱਥੇ ਦਾ ਸ- ਹੈਗਾ ਮੁਹੰਮਦ ਸੈਲ ਤੇ ਇੱਕ ਉਸਤਾਦ, ਇੱਕ ਹਰਨੂਰ, ਜਿਹੜਾ ਹਰਨੂਰ ਨਾਂ ਦਾ ਮੁੰਡਾ ਇਹ ਪਟਿਆਲੇ ਦਾ ਰਹਿਣ ਵਾਲਾ, ਠੀਕ ਹੈ। ਜਿਹੜੇ ਸਹਿ ਮੁਹੰਮਦ ਉਸਤਾਦ ਹੈਗਾ, ਇਹ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਹੇਅਰ ਕਟਿੰਗ ਦੀ ਦੁਕਾਨ ਕਰਦਾ ਆਪਣੇ ਮਾਰਕੀਟ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ, ਠੀਕ ਹੈ। ਇਹਨਾਂ ਤੋਂ ਅੱਗੇ ਜੋ ਅੱਗੇ ਸਾਡੀ ਹਲੇ ਤਫਤੀਸ਼ ਚੱਲ ਰਹੀ ਆ ਵੀ ਕੀ ਨੂੰ ਇਹ ਇਹਨਾਂ ਨੇ ਅੱਗੇ ਦੇਣੇ ਸੀਗਾ, ਕਿੱਥੋਂ ਇਹ ਲੈ ਕੇ ਆਏ ਸੀਗੇ, ਉਸ ਸੰਬੰਧੀ ਹ- ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲੈ ਕੇ ਆਏ ਹਾਂ। ਪੁਲਿਸ ਰਿਮਾਂਡ ਦੇ ਵਿੱਚ ਜੋ ਵੀ ਅੱਗੇ ਅੱਗੇ ਫਰਦਰ ਜਿਹੜੀ ਕੋਈ ਅੱਗੇ ਗੱਲ ਹੋਊਗੀ, ਉਸ ਸੰਬੰਧੀ ਅਸੀਂ ਤੁਹਾਨੂੰ ਆਪ ਬਾਅਦ ਚ ਜਾਣਕਾਰੀ ਦੇ ਦਾਂਗੇ।
ਇਹ ਕਿੰਨੇ ਕੁ ਟਾਈਮ ਤੋਂ ਇਹ ਕੰਮ ਚੱਲ ਰਿਹਾ ਸੀਗਾ ਜੀ?
ਇਹ ਜੋ ਮ- ਪਤਾ ਲੱਗਿਆ ਵੀ ਇਹ ਪੰਜ ਚਾਰ ਪੰਜ ਮਹੀਨਿਆਂ ਤੋਂ ਪਿੱਛੋਂ ਤੋਂ ਇਹ ਜਿਹੜੇ ਹੈਗੇ ਨੇਗੇ ਆਪ ਵੀ ਐਡਿਕਟ ਨੇਗੇ ਤੇ ਅੱਗੇ ਵੀ ਜੋ ਕਿਸੇ ਨੂੰ ਸੇਲ ਪਰਚੇਜ ਕੋਈ ਕਰਦੇ ਨੇਗੇ ਤੇ ਪੰਜ ਛੇ ਮਹੀਨਿਆਂ ਤੋਂ ਜੋ ਇਹ ਇਸ ਗੋਰਖ ਧੰਦੇ ਦੇ ਵਿੱਚ ਇਹ ਜਿਹੜੇ ਹੈਗੇ ਐਡਿਕਟ ਹੈਗੇ ਸੀਗੇ।
ਜਿਸ
ਇਹਨਾਂ ਸਾਢੇ ਦਸ ਗ੍ਰਾਮ ਜਿਹੜੇ ਹੈਰਨ ਆ ਜੀ, ਜਿਹਨੂੰ ਆਪਾਂ ਹੈਰਨ ਕਹਿੰਦੇ ਆ, ਚਿੱਟਾ ਵੀ ਕਹਿ ਦਿੰਦੇ ਆ, ਤੇ ਇਸ ਕਰਕੇ ਇਹਨਾਂ ਤੋਂ ਰਿਕਵਰੀ ਹੋਈ ਹੈ ਜੀ।
ਸਰ, ਜਿਵੇਂ ਤੁਸੀਂ ਹੈਰੇ ਕਟਿੰਗ ਦੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਭਵਾਨੀਗੜ੍ਹ 'ਚ ਹੋਰ ਵੀ ਇਸ ਤਰ੍ਹਾਂ ਦੁਕਾਨਾਂ 'ਤੇ ਧੰਦਾ ਚੱਲ ਰਿਹਾ ਇੱਦਾਂ ਦਾ?
ਬਿਲਕੁਲ, ਇਸ ਗੱਲ ਤੋਂ ਕੋਈ ਡਿਨਾਈ ਨਹੀਂ ਕੀਤੀ ਜਾ ਸਕਦੀ, ਠੀਕ ਹੈ। ਹੋਰ ਮੰਨ ਸਕਦੇ ਹਾਂ ਵੀ ਅਸੀਂ ਹੋਰ ਵੀ ਜਿਹੜਾ ਹੈਗਾ ਚੱਲਦਾ, ਪਰ ਅਸੀਂ ਇਸ ਸੰਬੰਧੀ ਪੂਰੀ ਜਿਹੜੀ ਹੈਗੀ ਆ ਸਖਤੀ ਕੀਤੀ ਹੋਈ ਆ। ਮੇਰੇ ਵੱਲੋਂ ਮੈਂ ਆਪ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ ਵੀ ਜੇ ਕੋਈ ਮੇਰੇ ਏਰੀਏ ਦੇ ਵਿੱਚ ਇਹੋ ਜਿਹਾ ਸਮਗਲਰ ਜਾਂ ਇਹੋ ਜਿਹੇ ਕੋਈ ਹੈਗੇ ਨੇ ਬੰਦੇ, ਜਾਂ ਤਾਂ ਉਹ ਮੇਰਾ ਏਰੀਆ ਛੱਡ ਦੇਣ ਅਤੇ ਜਾਂ ਫਿਰ ਉਹ ਬਾਜ਼ ਆ ਜਾਣ, ਅਤੇ ਨਹੀਂ ਤਾਂ ਫਿਰ ਉਹ ਸਲਾਖਾਂ ਪਿੱਛੇ ਆਪਣੀ ਤਿਆਰੀ ਕਰ ਲੈਣ। ਦੇਖੋ ਜੀ, ਇਹ ਤਾਂ ਮਾਰਕੀਟ ਦੀ ਕੀਮਤ ਤਾਂ ਇਹਦੇ ਬਾਰੇ ਮੈਂ ਕੁਛ ਹਾਲੇ ਅੰਦਾਜ਼ਾ ਤਿੰਨ ਚਾਰ ਹਜ਼ਾਰ ਰੁਪਏ ਦੇ ਪ੍ਰਤੀ ਇਹ ਜੋ ਹੈਗੀ, ਚਾਰ ਪੰਜ ਹਜ਼ਾਰ ਪ੍ਰਤੀ ਦੇ ਗ੍ਰਾਮ ਦੇ ਹਿਸਾਬ ਨਾਲ ਜਿਹੜੀ ਹੈਗੀ ਆ, ਜੋ ਪਤਾ ਲੱਗਿਆ ਵੀ ਇਹ ਲੈ ਕੇ ਆਉਂਦੇ ਨੇ ਅਤੇ ਅੱਗੇ ਜਿਹੜੀ ਸੇਲ ਪਰਚੇਜ ਅੱਗੇ ਥੋੜ੍ਹੀ ਜਿਹੀ ਵੱਧ ਕਰ ਦਿੰਦੇ।
ਅੰਦਾਜ਼ਾ ਵੈਸੇ ਵੀ ਮਤਲਬ।
ਇਸ ਗੱਲ 'ਤੇ ਵੀ ਕੋਈ ਤਾਂ ਡਿਨਾਈ ਨਹੀਂ ਕੀਤੀ ਜਾ ਸਕਦੀ। ਨੰਬਰ ਇੱਕ ਇਹ ਆ ਵੀ ਆਪਣੀ ਵੀ ਨਸ਼ੇ ਦੀ ਪੂਰਤੀ ਕਰਦੇ ਨੇ ਅਤੇ ਬਾਕੀ ਅੱਗੇ ਵੀ ਜਿਹੜਾ ਹੈਗਾ ਉਹ ਕੱਲ੍ਹ। ਤੁਹਾਡੀ ਗੱਲ ਇਹ ਬਿਲਕੁਲ ਸਹੀ ਹੈ ਜੀ, ਇਸ ਦੇ ਵਿੱਚੋਂ ਕੋਈ ਡਿਨਾਈ ਨਹੀਂ ਕੀਤੀ ਜਾ ਸਕਦੀ ਇਸ ਗੱਲ ਦੀ।
ਸਰ, ਵਹੀਕਲ ਕਿੱਦਾਂ ਦਾ ਵਹੀਕਲ ਫੜਿਆ ਗਿਆ ਇਹਨਾਂ ਕੋਲੋਂ, ਕੀ ਉਹਦਾ ਨੰਬਰ ਵਗੈਰਾ?
ਇਹ ਨਾ ਬੀ ਐਮ ਡਬਲਯੂ ਗੱਡੀ ਆ ਜੀ, ਚੰਡੀਗੜ੍ਹ ਨੰਬਰ ਇਹ ਗੱਡੀ ਹੈਗੀ ਆ ਸੀ ਐਚ ਜ਼ੀਰੋ ਇੱਕ ਬੀ ਬੀ ਪੀ, ਉਹਦੇ ਚੌਂਤੀ ਨੰਬਰ ਲਾਇਆ ਸੀ, ਪਰ ਜਿਹੜਾ ਨੰਬਰ ਹੈਗਾ ਇਹਦੇ ਜਿਹੜੀ ਹੈਗੀ ਆ ਨੰਬਰ ਪਲੇਟ 'ਤੇ ਵੀ ਇਹ ਜਿਹੜੀ ਨੰਬਰ ਪਲੇਟ ਲੱਗੀ ਹੋਈ ਸੀਗੀ, ਇਹ ਵੀ ਫੇਕ ਲੱਗੀ ਹੋਈ ਆ, ਠੀਕ ਹੈ। ਇਹਦੇ ਵਿੱਚ ਜੋ ਕੋਈ ਡਬਲ ਜ਼ੀਰੋ ਚੌਂਤੀ ਦੇ ਮੂਹਰੇ ਡਬਲ ਜ਼ੀਰੋ ਚਾਹੀਦੀ ਸੀਗੀ। ਇਸ ਸੰਬੰਧੀ ਅਸੀਂ ਜੋ ਵੀ ਇਹਦਾ ਕਾਨੂੰਨ ਦੇ ਨਾਲ ਉਹ ਕਰਦੇ ਹਾਂ ਅਤੇ ਉਸ ਸੰਬੰਧੀ ਵੀ ਇਹਦੇ ਜੁਰਮ ਦਾ ਵਾਧਾ ਕਰਾਂਗੇ।
ਜਿਸ ਤਰ੍ਹਾਂ ਗੱਡੀ ਅ, ਦਾ ਮਾਲਕ ਕੌਣ ਸੀ, ਜਾਂ ਜਿਹੜੇ ਚਲਾਉਣ ਵਾਲੇ ਸੀ ਇਹ ਸੀ ਜਾਂ ਕੋਈ ਹੋਰ ਹੈ ਮਾਲਕ ਇਸ ਗੱਡੀ ਦਾ?
ਨਹੀਂ, ਮਾਲਕ ਇਹਦੇ ਵਿੱਚ ਹਰਨੂਰ ਸਿੰਘ ਨਾਂ ਦਾ ਬੰਦਾ ਜਿਹੜਾ ਮੌਕੇ 'ਤੇ ਪਕੜਿਆ ਗਿਆ, ਜਿਹੜਾ ਮੋਹਨ ਸਿੰਘ ਇਸ ਪਟਿਆਲੇ ਦਾ ਰਹਿਣ ਵਾਲਾ, ਪਿੱਛੋਂ ਵੈਸੇ ਪਾਣੀਪਤ ਦੇ ਰਹਿਣ ਵਾਲੇ ਦੱਸਿਆ ਜਾ ਰਿਹਾ, ਠੀਕ ਹੈ। ਇਹ ਖੁਦ ਆਪ ਹੀ ਮਾਲਕ ਸੀਗਾ ਅਤੇ ਇਹ ਪ੍ਰੋਪਰਟੀ ਡੀਲਿੰਗ ਦਾ ਕੰਮ ਦੱਸਦਾ ਵੀ ਮੈਂ ਪਟਿਆਲੇ ਦੇ ਵਿੱਚ ਕਰਦਾ। ਸੰਬੰਧੀ ਅਸੀਂ ਰਿਮਾਂਡ 'ਤੇ ਲਿਆ ਜੀ ਅੱਜ। ਇਸ ਸੰਬੰਧੀ ਸਾਡੀ ਜਿਹੜੀ ਹੈਗੀ ਤਫਤੀਸ਼ ਫਰਦਰ ਚੱਲਣੀ ਆ ਹੁਣ, ਠੀਕ ਹੈ ਨਾ, ਵੀ ਜਿੱਥੋਂ ਲੈ ਕੇ ਆਏ ਅਤੇ ਜਿਹਨੂੰ ਕਿਸੇ ਨੂੰ ਦੇਣੀ ਸੀ, ਉਸ ਸੰਬੰਧੀ ਅਸੀਂ ਬਾਅਦ ਵਿੱਚ ਆਪ ਨੂੰ ਜਾਣਕਾਰੀ ਦੇ।